ਦੋਸਤੋ, ਤੁਸੀਂ ਜੁੜੇ ਹੋ seven seas tv Australia ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਗੱਲ ਕਰੀਏ, ਬੀਤੀ ਦਿਨੀ ਸੰਸਦ ਦੇ ਵਿੱਚ ਸਾਂਸਦ ਰਾਘਵ ਚੱਢਾ ਜੀ ਵੱਲੋਂ ਇੱਕ ਮੁੱਦਾ ਉਠਾਇਆ ਗਿਆ ਸੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦੇ ਨਾਲ ਜੁੜੀਆਂ, ਉਹਨਾਂ ਦੇ ਰਾਜ ਦੇ ਨਾਲ ਜੁੜੀਆਂ ਜਿਹੜੇ ਸਿੰਘਾਸਨ ਤੇ ਕੋਹਿਨੂਰ ਹੀਰਾ, ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਸੀ ਉਹਨੂੰ ਜਲਦ ਤੋਂ ਜਲਦ ਜਿਹੜਾ ਭਾਰਤ ਵਾਪਸ ਲਿਆਇਆ ਜਾਵੇ, ਜਿਹੜਾ ਕਿ ਇੰਗਲੈਂਡ ਦੇ ਮਿਊਜ਼ੀਅਮ ਦੇ ਵਿੱਚ ਰੱਖਿਆ ਗਿਆ ਹੈ। ਆਖਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹ ਰਾਜ, ਉਹ ਰਾਜਾ ਜਿਹਦੇ ਰਾਜ ਦੀਆਂ ਮਿਸਾਲਾਂ ਜਿਹੜੀਆਂ ਅੱਜ ਵੀ ਦਿੱਤੀਆਂ ਜਾਂਦੀਆਂ ਨੇ, ਤੇ ਖੜੇ ਆ ਉਸ ਮਹਾਰਾਜਾ ਦੇ ਸਮਰ ਪੈਲਸ ਦੇ ਬਾਹਰ। ਤਸਵੀਰਾਂ ਨੇ ਉਹ ਸਮਰ ਪੈਲਸ ਦੀਆਂ, ਜਿੱਥੇ ਕਿ ਜਿਹੜੀ ਮੰਗ ਸੰਸਦ ਦੇ ਵਿੱਚ ਸੰਸਦ ਰਾਘਵ ਚੱਢਾ ਨੇ ਚੁੱਕੀ ਗਈ ਸੀ, ਜੇ ਸਿੰਘਾਸਨ ਦੀ ਗੱਲ ਕੀਤੀ ਜਾਂਦੀ ਆ, ਉਹ ਸਿੰਘਾਸਨ ਜਿਹੜਾ ਵਾ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਸਮਰ ਪੈਲਸ ਦੇ ਵਿੱਚ ਸੁਸ਼ੋਭਿਤ ਉਹਦੀ ਕਾਪੀ ਇੱਕ ਕੀਤੀ ਗਈ ਹੈ, ਜਿਹਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਜਿਹੜਾ ਸੁਸ਼ੋਭਿਤ ਕੀਤਾ ਗਿਆ। ਲੇਕਿਨ ਗੱਲ ਹੋ ਰਹੀ ਹੈ ਉਸ ਸਿੰਘਾਸਨ ਦੀ ਜਿਹੜਾ ਕਿ ਇੰਗਲੈਂਡ ਦੇ ਮਿਊਜ਼ੀਅਮ ਦੇ ਵਿੱਚ ਗਿਆ। ਇੱਕ ਉਪਰਾਲਾ ਰਾਘਵ ਚੱਢਾ ਵੱਲੋਂ ਜਿਹੜਾ ਕੀਤਾ ਜਾਂਦਾ ਹੈ, ਸੰਸਦ ਦੇ ਵਿੱਚ ਆਵਾਜ਼ ਉਠਾਈ ਜਾਂਦੀ ਹੈ, ਉਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਮਾਜ ਸੇਵਕ ਸਰਬਜੀਤ ਜੀ। ਬਹੁਤ ਬਹੁਤ ਸਵਾਗਤ ਹੈ ਜੀ seven seas tv Australia ਤੇ।
ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਰੀ ਟੀਮ ਦਾ।
ਸੋ ਇੱਕ ਆਵਾਜ਼ ਜਿਹੜੀ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਨ੍ਹਾਂ ਦੇ ਸਿੰਘਾਸਨ ਨੂੰ ਲੈ ਕੇ, ਜਿਨ੍ਹਾਂ ਦੇ ਕੋਹਿਨੂਰ ਹੀਰੇ ਨੂੰ ਲੈ ਕੇ ਇੱਕ ਆਵਾਜ਼ ਸੰਸਦ ਦੇ ਵਿੱਚ ਸਾਂਸਦ ਰਾਘਵ ਚੱਢਾ ਵੱਲੋਂ ਚੁੱਕੀ ਗਈ ਹੈ, ਸਾਰੇ ਬੰਨੇ ਸ਼ਲਾਘਾ ਹੋ ਰਹੀ ਹੈ। ਮੈਂ ਕਹਾਂਗਾ ਵੀ ਉਸ ਬਾਰੇ ਕੀ ਕਹਿਣਾ ਚਾਹੋਗੇ ਵੀ ਅੱਜ ਬੜੇ ਦਿਨਾਂ ਬਾਅਦ, ਬੜੇ ਸਾਲਾਂ ਬਾਅਦ ਜਿਹੜਾ ਮੁੱਦਾ ਵਾ ਮਹਾਰਾਜਾ ਰਣਜੀਤ ਸਿੰਘ ਨਾਲ ਰਿਲੇਟਡ ਚੁੱਕਿਆ ਗਿਆ?
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰੂੰਗਾ ਉਸ ਰਾਜ ਸਭਾ ਮੈਂਬਰ ਦਾ, ਔਰ ਦੇਰ ਆਈ ਦਰੁਸਤ ਆਈ, ਮੈਂ ਤਾਂ ਸਲੂਟ ਕਰਦਾ। ਦੇਖੋ, ਚੰਗਾ ਕੰਮ ਜਿਹੜਾ ਕੋਈ ਕਰਦਾ ਨਾ, ਪਾਰਟੀ ਚਾਹੇ ਕੋਈ ਵੀ ਹੋਵੇ, ਦਿਲੋਂ ਧੰਨਵਾਦ ਕਰਨਾ ਚਾਹੀਦਾ। ਮੈਂ ਮਿਲ ਕੇ ਵੀ ਧੰਨਵਾਦ ਕਰੂੰਗਾ ਔਰ ਬਹੁਤ ਹੀ ਵਧੀਆ ਉਪਰਾਲਾ। ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜਿਸ ਵੇਲੇ ਮੈਂ ਸੁਣਿਆ ਨਾ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਤਖਤ ਨੂੰ ਲਿਆਉਣ ਦੇ ਲਈ ਇੱਥੇ ਜਿਹੜੀ ਗੱਲ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਤਖਤ ਦੀ ਗੱਲ ਛੋਟੇ ਦਿਲ ਵਾਲਾ ਕੋਈ ਨਹੀਂ ਕਰ ਸਕਦਾ। ਆ ਫਜ਼ੂਲ ਦੀਆਂ ਗੱਲਾਂ ਜ਼ਰੂਰ ਕਰਦੇ ਆ ਜਾ ਕੇ, ਆਹ ਹੋ ਗਿਆ, ਫਲਾਨੇ ਤੇ ਚਿੱਕੜ ਪਾਤਾ, ਉਹ ਇਦਾਂ। ਤੁਸੀਂ ਯਾਰ ਆਪਣੀ ਵਿਰਾਸਤ ਦੀ ਗੱਲ ਕਰੋ ਨਾ ਉੱਥੇ ਜਾ ਕੇ, ਆਪਣੀਆਂ ਯਾਦਗਾਰਾਂ, ਪੰਜਾਬ ਕੌਣ ਸੀਗਾ, ਪੰਜਾਬ ਕਿਹਨੂੰ ਕਹਿੰਦੇ ਆ, ਪੰਜਾਬ ਤੇ ਰਾਜ ਭਾਗ ਕੈਸਾ ਸੀਗਾ, ਕਿੱਦਾਂ ਦਾ ਸੀਗਾ। ਅੱਜ ਸ਼ੇਰੇ ਪੰਜਾਬ ਦੀ ਜੇ ਗੱਲ ਉੱਥੇ ਤੇ ਸ਼ੇਰੇ ਪੰਜਾਬ ਇੱਕ ਹੀ ਹੋਇਆ, ਰਹਿੰਦੀ ਦੁਨੀਆ ਤੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉੱਥੇ ਉਹਨਾਂ ਦਾ ਜਿਹੜਾ ਨਾਮ ਰਹਿਣਾ ਵਾ। ਤੇ ਇਦਾਂ ਹੀ ਜਿਹੜੇ ਸੰਸਦ ਮੈਂਬਰ ਨੇ ਨਾਮ ਉਹਨਾਂ ਦਾ ਜਿਹੜਾ ਉੱਥੇ ਲੈ ਕੇ ਇਹ ਲਫ਼ਜ਼ ਜਦੋਂ ਰੱਖੇ ਨਾ ਰਾਜ ਸਭਾ 'ਚ, ਤੇ ਉਹ ਵੀ ਨਾਲ ਨਾਲ ਨੋਟ ਹੋ ਜਾਂਦਾ ਵਾ, ਤੇ ਇਹ ਵੀ ਸੂਰਮੇ ਇਤਿਹਾਸ ਰਚਿਆ ਕਰਦੇ ਆ। ਔਰ ਮੈਂ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਉਹਨਾਂ ਨੇ, ਮੈਂ ਉਹਦਾ ਧੰਨਵਾਦ ਵੀ ਕਰਦਾ ਔਰ ਬਹੁਤ ਹੀ ਵਧੀਆ ਗੱਲ ਉਹਨਾਂ ਕੀਤੀ ਆ। ਤੇ ਇਸ ਤੋਂ ਇਲਾਵਾ ਮੈਂ ਉਹਨਾਂ ਨੂੰ ਇੱਕ ਬੇਨਤੀ ਕਰੂੰਗਾ ਕਿ ਅੰਮ੍ਰਿਤਸਰ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਯਾਦਗਾਰਾਂ ਉਹਨਾਂ ਦੀਆਂ ਜਿਹੜੀਆਂ ਬਣੀਆਂ ਵਾ, ਉਧਰ ਵੀ ਧਿਆਨ ਦਿੱਤਾ ਜਾਵੇ। ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਹੈ ਔਰ ਜਿੱਥੇ ਆਪਾਂ ਖੜੇ ਆ ਕੰਪਨੀ ਬਾਗ, ਸਾਰਾ ਮਹਾਰਾਜਾ ਰਣਜੀਤ ਸਿੰਘ ਦੀ ਪ੍ਰਾਪਰਟੀ ਆ। ਔਰ ਸਮਰ ਪੈਲਸ। ਸਮਰ ਪੈਲਸ ਉਹ ਪੈਲਸ ਆ ਜਿੱਥੇ ਸ਼ੇਰੇ ਪੰਜਾਬ ਦੀਆਂ ਬਹੁਤ ਸਾਰੀਆਂ ਯਾਦਗਾਰਾਂ ਪਈਆਂ ਨੇ ਔਰ ਜਿਹੜੇ ਤਖਤ ਬਾਰੇ, ਕੋਹੇ ਨੂਰ ਬਾਰੇ ਗੱਲ ਕੀਤੀ, ਉਹਦੀ ਕਾਪੀ ਅੰਦਰ ਪਈ ਆ ਔਰ ਬਹੁਤ ਸੋਹਣੇ ਸਟੈਚੂ ਬਣੇ ਨੇ ਅੰਦਰ ਔਰ ਐਦਾਂ ਲੱਗਦਾ ਕਿ ਸ਼ੇਰੇ ਪੰਜਾਬ ਜਿੱਦਾਂ ਆਪ ਬੈਠੇ ਹੁੰਦੇ, ਹਰੀ ਸਿੰਘ ਨਲੂਆ ਆਪ ਬੈਠੇ ਹੁੰਦੇ ਆ, ਮਹਾਰਾਣੀ ਜਿੰਦ ਕੌਰ ਜਿੱਦਾਂ ਆਪ। ਉਹਦੇ ਅੰਦਰ ਬਹੁਤ ਸਾਰੀਆਂ ਵਿਰਾਸਤਾਂ ਨੇ ਪਈਆਂ। ਤੇ ਮੈਂ ਵੀ ਬੇਨਤੀ ਕਰੂੰਗਾ, ਟੂਰਿਜ਼ਮ ਵਿਭਾਗ ਨੂੰ ਮਿਲ ਕੇ ਵੀ ਕਰੂੰਗਾ ਵੀ ਇੱਥੇ ਇਹਦੇ ਅੰਦਰ ਫੋਟੋਗ੍ਰਾਫੀ ਦੀ ਇਜਾਜ਼ਤ ਦਿੱਤੀ ਜਾਵੇ। ਲੋਕੀ ਆਉਣਗੇ ਤਾਂ ਹੀ ਜਦੋਂ ਲੋਕਾਂ ਤੱਕ ਜਾਊਗਾ, ਜਦੋਂ ਲੋਕਾਂ ਤੱਕ ਜਾਊ ਨਹੀਂ। ਇੱਥੇ ਲੇਜ਼ਰ ਸ਼ੋਅ ਚੱਲਦਾ ਰਾਤ ਨੂੰ, ਚਾਰ ਕੁਰਸੀਆਂ ਲੱਗੀਆਂ ਹੁੰਦੀਆਂ। ਜੋ ਸਰਕਾਰ ਇੰਨਾ ਪੈਸਾ ਲਾ ਰਹੀ ਆ, ਸਰਕਾਰ ਫਿਰ ਥੋੜ੍ਹਾ ਜਿਹਾ ਇੱਧਰ ਵੀ ਧਿਆਨ ਦੇਵੇ।
ਕਮੀ ਸੋਨੂ ਜੀ ਕਿੱਥੇ ਰਹਿ ਜਾਂਦੀ ਹੈ? ਇੱਕ ਬੰਨੇ ਸੰਸਦ 'ਚ ਮਸਲਾ ਉੱਠਣ ਡਿਆ ਵੀ ਸਿੰਘਾਸਨ ਜਿਹੜਾ ਵਾਪਸ ਲਿਆਂਦਾ ਜਾਵੇ, ਮਹਾਰਾਜਾ ਰਣਜੀਤ ਸਿੰਘ ਦਾ ਕੋਹਿਨੂਰ ਹੀਰਾ ਵਾਪਸ ਲਿਆਂਦਾ ਜਾਵੇ, ਉੱਥੇ ਹੀ ਉਹਨਾਂ ਦੀ ਯਾਦਾਂ ਦੇ ਨਾਲ ਜੁੜੀਆਂ, ਉਹਨਾਂ ਦੇ ਰਾਜ ਦੇ ਨਾਲ ਜੁੜੀਆਂ ਇੱਕ ਮਿਊਜ਼ੀਅਮ ਜਿਹੜਾ ਇੱਥੇ ਸਮਰ ਪੈਲਸ ਦੇ ਵਿੱਚ ਬਣਾਇਆ ਗਿਆ, ਸਟੈਚੂ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਬਣਾਇਆ ਗਿਆ, ਉਸ ਸਿੰਘਾਸਨ ਦੀ ਕਾਪੀ ਬਣਾਈ ਗਈ। ਲੋਕ ਜਿਹੜੇ ਨੇ, ਨਵੀਂ ਪੀੜ੍ਹੀ ਜਿਹੜੀ ਆ, ਉਹਨੂੰ ਵੇਖਣ ਨਹੀਂ ਆ ਰਹੇ। ਅੱਜ ਵੀ ਗੱਲ ਕਰੀਏ ਤੇ ਤਾਜ਼ਾ ਤਸਵੀਰਾਂ ਨੇ ਅੰਮ੍ਰਿਤਸਰ ਦੇ ਸਮਰ ਪੈਲਸ ਦੇ ਬਾਹਰ ਦੀਆਂ। ਮੈਂ ਕਹਾਂਗਾ ਵੀ ਸਿਰਫ ਤੇ ਸਿਰਫ ਫੋਰਨਰ ਜਿਹੜੇ ਆਉਂਦੇ ਨੇ, ਟਾਵਾਂ ਟਾਵਾਂ ਇੱਕ ਦੋ ਜਾਂ ਦੋ ਯਾਤਰੂ ਸਾਡੇ ਵੇਖਣ ਦੇ ਧਿਆਨ ਦੇ ਵਿੱਚ ਆਏ ਨੇ ਵੀਡੀਓ ਬਣਾਉਣ ਸਮੇਂ। ਆਖਰ ਕਿੱਥੇ ਕਮੀ ਰਹਿ ਜਾਂਦੀ ਹੈ ਵੀ ਲੋਕ ਜਿਹੜੇ ਨੇ ਇਸ ਮਹਾਰਾਜਾ ਦੇ ਇਤਿਹਾਸ ਨੂੰ ਜਾਣਨ ਲਈ ਨਹੀਂ ਆਉਂਦੇ, ਉਸ ਮਿਊਜ਼ੀਅਮ ਨੂੰ ਵੇਖਣ ਲਈ ਨਹੀਂ ਆਉਂਦੇ, ਉਸ ਸਿੰਘਾਸਨ ਨੂੰ ਵੇਖਣ ਲਈ ਨਹੀਂ ਆਉਂਦੇ?
ਬਿਲਕੁਲ ਭਾਜੀ, ਆਉਣਗੇ। ਜਦੋਂ ਮੀਡੀਆ ਤੇ ਆਪਾਂ ਸੋਸ਼ਲ ਮੀਡੀਆ ਤੇ ਜ਼ਿਆਦਾ ਪ੍ਰਚਾਰ ਹੋਊਗਾ ਤੇ ਆਉਣਗੇ। ਇੱਥੇ ਤੇ ਪਹਿਲਾਂ ਸੀਐਮ ਸਾਹਿਬ ਕਹਿੰਦੇ ਸੀਗੇ ਵੀ ਪੰਜਾਬੀ ਭਾਸ਼ਾ ਲਾਜ਼ਮੀ ਆ, ਪਿੱਛੇ ਬੋਰਡ ਇਤਿਹਾਸ ਲਿਖਿਆ ਉੱਤੇ, ਉਹ 'ਚ ਹਿੰਦੀ ਇੰਗਲਿਸ਼ ਹੈਗੀ ਸੀ, ਪੰਜਾਬੀ ਹੈਗੀ ਨਹੀਂ। ਛੇ ਮਹੀਨੇ ਰੌਲਾ ਪਾਇਆ ਤੇ ਹੁਣ ਉਹ ਦਿੱਲੀਓਂ ਪਲੇਟ ਆ ਕੇ ਲੱਗੀ ਉੱਥੇ ਪੰਜਾਬੀ ਦੀ। ਇਹਦੇ ਅੰਦਰ ਬਹੁਤ ਬਹੁਤ ਕੁਛ ਆ ਜਿਹਦੇ ਤੋਂ ਸਾਨੂੰ ਬਹੁਤ ਕੁਛ ਸਿੱਖਣ ਲਈ ਮਿਲੂਗਾ। ਔਰ ਦੂਜੀ ਗੱਲ, ਇਹ ਸਮਰ ਪੈਲਸ ਉਹੀ ਸਮਰ ਪੈਲਸ ਹੈ ਜਿਹਦੀ ਕੁਝ ਸਮਾਂ ਪਹਿਲਾਂ ਗੁਰੂ ਨਗਰੀ ਦੇ ਜਿਹੜੇ ਤਿੰਨ ਵਾਰ ਦੇ ਐਮਪੀ ਗੁਰਜੀਤ ਸਿੰਘ ਔਜਲਾ, ਇਹਨਾਂ ਨੇ ਆਵਾਜ਼ ਚੁੱਕੀ ਸੀ ਔਰ ਮੀਨਾਕਸ਼ੀ ਲੇਖੀ ਜੀ ਇੱਥੇ ਵਿਜ਼ਿਟ ਵੀ ਕਰਕੇ ਗਏ ਸੀਗੇ। ਤੇ ਇਸ ਕਰਕੇ ਇਹਦੀ ਆਵਾਜ਼ ਜਿਹੜੀ ਆ ਉੱਥੋਂ ਤੱਕ ਜੇ ਪਹੁੰਚ ਗਈ ਆ, ਰਾਜ ਸਭਾ ਤੱਕ, ਪਾਰਲੀਮੈਂਟ ਤੱਕ, ਤੇ ਪ੍ਰਮਾਤਮਾ ਕਿਰਪਾ ਕਰੇ ਉਹ ਜਿਹਨੂੰ ਅਸੀਂ ਟੀਵੀ ਤੇ ਦੇਖਦੇ ਹਾਂ ਜਾਂ ਵੀਡੀਓ ਤੇ ਦੇਖਦੇ ਹਾਂ ਤੱਕ ਸਾਡਾ ਉੱਥੇ ਆ ਤੇ ਕੋਸ਼ਿਸ਼ ਕਰੇ ਸਰਕਾਰ ਤੇ ਉੱਥੇ ਆ ਸਕਦਾ। ਔਰ ਸਾਡੀ ਵਿਰਾਸਤ ਆ, ਕਿਉਂਕਿ ਉਹ ਇੰਗਲੈਂਡ ਦਾ ਤੇ ਸਾਡੇ ਨਾਲ ਲੈਣਾ ਦੇਣਾ ਕੋਈ ਨਹੀਂ। ਸਾਡੇ ਰਾਜੇ ਦਾ ਰਾਜ ਭਾਗ ਪੰਜਾਬ 'ਚ ਸੀਗਾ ਤੇ ਇੰਗਲੈਂਡ ਦੇ ਵਿੱਚ ਸਾਡਾ ਤਖਤ ਪਿਆ ਤੇ ਉਹ ਸਾਨੂੰ ਬਹੁਤ ਤਕਲੀਫ ਦਿੰਦਾ ਵਾ। ਤੁਸੀਂ ਅੱਜ ਦੇਖਿਆ ਉੱਥੇ ਜਿੱਥੇ ਰਾਜੇ ਦਲੀਪ ਸਿੰਘ ਦੀ ਜਿਹੜੀ ਕਬਰ ਆ, ਉੱਥੇ ਫੁੱਲਾਂ ਨਾਲ ਭਰੀ ਹੁੰਦੀ, ਜਗ੍ਹਾ ਨਹੀਂ ਹੁੰਦੀ ਤੇ ਆਲੇ ਦੁਆਲੇ ਜਿਹੜਾ ਕੋਈ ਕਿਤੇ ਖਾਲੀ ਹੁੰਦਾ, ਕੋਈ ਕਿਤੇ ਜਾਂਦਾ ਨਹੀਂ। ਕਾਰਨ ਕੀ ਹੈ ਕਿ ਸਾਡੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਣੀ ਆ। ਅਸੀਂ ਉਸ ਸ਼ਖਸੀਅਤ ਦਾ ਕਦੀ ਦੇਣ ਹੀ ਨਹੀਂ ਦੇ ਸਕਦੇ। ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਭਰਾਓ ਜਿਹੜਾ ਪ੍ਰਚਾਰ ਕਿਤਾਬਾਂ ਤੱਕ ਨਾ ਰੱਖੀਏ, ਗਰਾਊਂਡ ਲੈਵਲ ਤੇ ਆਈਏ ਤੇ ਆਪਣੀਆਂ ਯਾਦਗਾਰਾਂ ਦੇ ਕੋਲ ਜਾ ਕੇ ਦੇਖਿਆ ਕਰੀਏ। ਸਾਡੇ ਲਈ ਜਿੰਨਾ ਕੁਛ ਕੀਤਾ ਨਾ, ਅਸੀਂ ਉਹਨਾਂ ਨੂੰ ਯਾਦ ਰੱਖੀਏ। ਦੁਨੀਆ ਤੇ ਸਾਰਿਆਂ ਨੇ ਤੁਰ ਜਾਣਾ, ਪਰ ਥੋੜ੍ਹਾ ਜਿਹਾ ਆਪਾਂ ਆਪਣੇ ਪੁਰਖਿਆਂ ਵੱਲ ਤੇ ਆਪਣੀਆਂ ਵਿਰਾਸਤਾਂ ਵੱਲ ਧਿਆਨ ਦੇਈਏ।
ਸੋ ਗੱਲਬਾਤ ਚੱਲ ਰਹੀ ਸੀ ਉਸ ਸਿਆਸਤ ਬਾਰੇ, ਉਸ ਰਾਜੇ ਬਾਰੇ। ਸੋ ਇੱਕ ਗੱਲ ਸਾਹਮਣੇ ਆਉਂਦੀ ਹੈ, ਉਹਨਾਂ ਦੇ ਸਟੈਚੂ ਦੇ ਉੱਪਰ ਵੀ ਅਸੀਂ ਦੇਖਿਆ ਵੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਡੋਲੇ ਦੇ ਨਾਲ ਜਿਹੜਾ ਕਿ ਉਹ ਹੀਰਾ, ਕੋਹਿਨੂਰ ਹੀਰੇ ਦੀ ਗੱਲ ਕਰੀਏ, ਲੱਗਾ ਹੋਇਆ ਡੋਲੇ ਦੇ ਨਾਲ। ਹਾਂ, ਅਕਸਰ ਵੇਖਿਆ ਜਾਂਦਾ ਵੀ ਲੋਕੀ ਮੁਕਟ ਦੇ ਵਿੱਚ ਜਿਹੜਾ ਉਹ ਹੀਰਾ ਲਗਾ, ਆਖਰ ਰਾਜ ਕੀ ਆ ਵੀ ਉਹ ਮੋਢੇ ਤੇ ਕਿਉਂ ਬੰਨ੍ਹਦੇ ਹੁੰਦੇ ਸੀ ਕੋਹਿਨੂਰ ਹੀਰਾ?
ਇਹ ਵੀ ਇਤਿਹਾਸ ਹੈ ਬਹੁਤ ਵੱਡਾ। ਕਿਸੇ ਨੇ ਸ਼ੇਰੇ ਪੰਜਾਬ ਨੂੰ ਪੁੱਛਿਆ ਜਾ ਕੇ ਵੀ ਮਹਾਰਾਜਾ ਸਾਹਿਬ, ਹੀਰਾ ਇੱਥੇ ਲਾਈਦਾ? ਕਹਿੰਦੇ ਵੀ ਇੱਥੇ ਹੀਰਾ ਅਸੀਂ ਨਹੀਂ ਲਾਉਂਦੇ, ਹੀਰਾ ਇਹ ਮੱਥੇ ਤੇ ਉਹ ਲਾਉਂਦੇ ਆ ਜਿਹਨੇ ਮੱਥੇ ਰਗੜ ਕੇ ਲਿਆ ਹੋਵੇ, ਅਸੀਂ ਤਾਂ ਕਹਿੰਦੇ ਡੌਲਿਆਂ ਦੇ ਜ਼ੋਰ ਤੇ ਲਿਆ। ਤੇ ਫਿਰ ਇੱਥੇ ਤਾਂ ਮੰਨਦੇ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਤੇ ਤੁਸੀਂ ਜਦੋਂ ਜਿੱਦਾਂ ਰਿਸਰਚ ਕਰੋਗੇ, ਜਿੱਦਾਂ ਜਿੱਦਾਂ ਜਾਓਗੇ, ਤੁਹਾਨੂੰ ਪ੍ਰਾਊਡ ਫੀਲ ਹੋਊਗਾ। ਅਫਗਾਨ ਅੱਜ ਵੀ ਤੁਸੀਂ ਮੈਨੂੰ ਦੱਸੋ ਵੀ ਜਮਰੌਦ ਦਾ ਕਿਲ੍ਹਾ ਜਿਹੜਾ ਜਿਹੜਾ ਜੋ ਕੁਛ ਸ਼ੇਰੇ ਪੰਜਾਬ ਦੇ ਰਾਜ ਦੇ ਦੌਰਾਨ ਜਿਹੜੀਆਂ ਜੰਗਾਂ ਲੜ ਕੇ ਫਤਿਹ ਕੀਤੀਆਂ ਗਈਆਂ, ਤੇ ਅੱਜ ਦੱਸੋ ਮੈਨੂੰ ਅਮਰੀਕਾ ਨਹੀਂ ਫਤਿਹ ਕਰ ਪਾਇਆ। ਕੋਈ ਦੋ ਰਾਜੇ ਐਸੇ ਹੋਏ ਆ ਜਿਨ੍ਹਾਂ ਨੇ ਈਸਟ ਇੰਡੀਆ ਕੰਪਨੀ ਕੋਲੋਂ ਲੋਨ ਨਹੀਂ ਸੀ ਲਿਆ। ਇੱਕ ਸੀ ਨਪੋਲੀਆਂ ਦਾ ਰਾਜਾ ਤੇ ਇੱਕ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਤੇ ਤਾਂ ਹੀ ਜਿਹੜੀਆਂ ਸਾਡੇ ਖਿਲਾਫ ਚਾਲਾਂ ਚੱਲੀਆਂ ਗਈਆਂ ਤੇ ਸਾਡਾ ਰਾਜ ਭਾਗ ਜਿਹੜਾ ਖੁੱਸ ਗਿਆ ਸਾਡੇ ਤੋਂ। ਪਰ ਸਾਡਾ ਰਾਜ ਭਾਗ ਅਸੀਂ ਚੰਗੀ ਸੋਚ ਲੈ ਕੇ ਕਾਇਮ ਕਰ ਸਕਦੇ ਹਾਂ, ਆਪਣੇ ਦੇਸ਼ ਨੂੰ ਤਰੱਕੀ ਤੇ ਰਾਹ ਤੇ ਲੈ ਜਾ ਕੇ ਸਕਦੇ ਹਾਂ, ਜੇ ਅਸੀਂ ਸ਼ੇਰੇ ਪੰਜਾਬ ਨੂੰ ਪੜ੍ਹਾਂਗੇ ਤੇ ਆਪਣੇ ਲੋਕਾਂ ਨੂੰ ਇਨਸਾਫ ਦੇ ਸਕਦੇ ਹਾਂ, ਆਪਣੇ ਨਾਲ ਲੈ ਕੇ ਜਾ ਸਕਦੇ। ਖਾਸ ਕਰਕੇ ਸਾਡੇ ਲੀਡਰਾਂ ਨੂੰ ਜਦੋਂ ਕਦੇ ਵੋਟਾਂ ਮੰਗਣ ਆਉਂਦੇ ਹੁੰਦੇ, ਇਹਨਾਂ ਨੂੰ ਪੁੱਛਿਆ ਕਰੋ ਵੀ ਸ਼ੇਰੇ ਪੰਜਾਬ ਦਾ ਇਤਿਹਾਸ ਦੱਸੋ, ਫਿਰ ਵੇਖਿਓ। ਜੇ ਤੁਸੀਂ ਇਹਨਾਂ ਹੀ ਦੋਸਤ ਜਬ ਇਹਨਾਂ ਨੂੰ ਪੁੱਛ ਲਿਓ ਵੀ ਇਹਦਾ ਰਾਜ ਕਿੱਥੋਂ ਸ਼ੁਰੂ ਹੁੰਦਾ ਸੀ, ਕਿੱਥੇ ਖਤਮ ਹੁੰਦਾ, ਇਹਨਾਂ ਨੂੰ ਨਹੀਂ ਜੇ ਪਤਾ, ਕਿਸੇ ਨੂੰ ਵੀ ਨਹੀਂ ਜੇ ਪਤਾ, ਹੱਸ ਕੇ ਟਾਲ ਦਿੰਦੇ। ਕਿਉਂਕਿ ਇਹਨਾਂ ਨੂੰ ਇਹ ਪੁੱਛਿਆ ਕਰੋ ਪ੍ਰਾਪਰਟੀ ਦਾ ਰੇਟ ਕਿੱਥੇ ਕੀ ਚੱਲਦਾ, ਕਿੱਧਰੋਂ ਦੀ ਪੁਲ ਕੱਢਣਾ, ਕਿਹੜੀ ਕਲੋਨੀ ਕੱਟਣੀ, ਕਿੱਥੋਂ ਕਿੱਦਾਂ ਠੱਗੀ ਮਾਰਨੀ, ਕਿਹਦੇ ਮੁੰਡੇ ਨੂੰ ਕਿੱਦਾਂ ਪ੍ਰਮੋਸ਼ਨ ਦੇਣੀ ਤੇ ਕੁਰਸੀ ਕਿੱਦਾਂ ਇੱਥੇ ਹੋਣੀ। ਇਹ ਚੀਜ਼ਾਂ ਤੋਂ ਬਾਹਰ ਨਹੀਂ। ਪਰ ਜਿਹੜੇ ਇਨਸਾਨ ਨੇ ਬੋਲਿਆ, ਮੈਂ ਸਲੂਟ ਕਰਦਾ ਭਈ ਸਾਰਾ ਦਿਲ ਦੀਆਂ ਗਹਿਰਾਈਆਂ ਤੋਂ, ਮੈਂ ਤੇ ਕੀ ਸਾਰੀ ਕੌਮ ਸਲੂਟ ਕਰਦੀ ਉਹਨਾਂ ਨੂੰ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਕਿਤੇ ਨਾ ਕਿਤੇ ਸ਼ਲਾਘਾ ਜਿਹੜੀ ਆ ਰਾਘਵ ਚੱਢਾ ਦੇ ਉਸ ਬਿਆਨ ਦੀ ਕੀਤੀ ਜਾ ਰਹੀ ਆ, ਜਿਹਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਿੰਘਾਸਨ ਨੂੰ ਤੇ ਕੋਹਿਨੂਰ ਹੀਰੇ ਨੂੰ ਵਾਪਸ ਲਿਆਉਣ ਦੀ ਗੱਲ ਆਖੀ ਗਈ ਹੈ ਤੇ ਪੰਜਾਬੀਆਂ ਵੱਲੋਂ ਉਹਦੀ ਸ਼ਲਾਘਾ ਕੀਤੀ ਜਾ ਰਹੀ ਆ। ਫਿਲਹਾਲ ਦੇਖਣਾ ਹੋਏਗਾ ਵੀ ਹੁਣ ਭਾਰਤ ਸਰਕਾਰ ਇਹਦੇ ਉੱਪਰ ਕਿੰਨੀ ਜਲਦੀ ਕਦਮ ਉਠਾਉਂਦੀ ਹੈ ਤੇ ਕਿੰਨੀ ਜਲਦੀ ਜਿਹੜਾ ਇੰਗਲੈਂਡ ਦੇ ਉਸ ਮਿਊਜ਼ੀਅਮ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਤੇ ਕੋਹਿਨੂਰ ਹੀਰਾ ਵਾਪਸ ਆਉਂਦਾ। ਮੈਨੂੰ ਜਾਣਕਾਰੀ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ seven C T V Australia.
मेरा सौभाग्य है कि मैं उस पंजाब से आता हूं जहां कभी शेर पंजाब महाराजा रंजीत सिंह जी का शासन था और महाराजा रंजीत सिंह जी का शासन असल मायने में सुशासन था, जहां सबको न्याय मिलता था। वो ऐसे महान योद्धा थे जिनके नाम से बड़े बड़े सूरमाओं की रूह कांप जाती थी। महाराजा रंजीत सिंह जी युद्ध भूमि में शेर की तरह गरजते थे। सिर्फ शौर्य नहीं, महाराजा रंजीत सिंह जी ने इंसानियत का पैगाम भी। उनके शासन में धर्म, जात पात के नाम पर कोई भेदभाव नहीं था। बीबीसी वर्ल्ड हिस्ट्री ने एक सर्वे में महाराजा रंजीत सिंह जी को greatest leader of all times का खिताब दिया। ऐसे महात्मा को मैं सदन में नमन करता हूं। महाराजा रंजीत सिंह जी को याद करते हुए एक अहम मांग रखना चाहता हूं। लंदन के विक्टोरिया एंड एल्बर्ट म्यूजियम में महाराजा रंजीत सिंह जी का सोने का सिंहासन रखा हुआ। मैं भारत सरकार से ये मांग करता हूं कि भारत सरकार अपने डिप्लोमेटिक रिलेशंस यानी कि कूटनीति का इस्तेमाल करते हुए यूनाइटेड किंगडम की सरकार से बात करें और उस सिंहासन को वापस लाने का प्रयास करें। वो सिंहासन वापस हमारे देश आना चाहिए और सबको उसके दर्शन करने का मौका मिलना चाहिए। हम सबको उनके जीवन से प्रेरणा मिलती है, सीख मिलती है। साथ ही उनके शौर्य, इंसानियत और राज्य की नीति को बच्चों को किताबों में भी पढ़ाया जाना चाहिए, जिससे बच्चों को सुशासन का असली मतलब पता लग सके।